ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਉੱਤਰੀ ਕੈਲੀਫੋਰਨੀਆ ਦੇ ਵਿੱਚ ਭੂਚਾਲ ਦੇ ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। ਤੇ ਦੱਸਣਯੋਗ ਹੈ ਕਿ ਭੂਚਾਲ ਸਵੇਰੇ ਪੌਣੇ ਗਿਆਰਾਂ ਵਜੇ ਪ੍ਰਸ਼ਾਂਤ ਮਹਾਸਾਗਰ ਉੱਤੇ ਸਥਿਤ ਤਟਵਰਤੀ ਹੰਬੋਲਟ ਕਾਉਂਟੀ ਦੇ ਇੱਕ ਛੋਟੇ ਜਿਹੇ ਕਸਬੇ ਫਰਨਡੇਲ ਦੇ ਨੇੜੇ ਆਇਆ ਸੀਗਾ। ਇਸ ਤੋਂ ਬਾਅਦ ਹਲਕੇ ਝਟਕੇ ਵੀ ਮਹਿਸੂਸ ਕੀਤੇ ਗਏ। ਅਮਰੀਕੀ ਭੂ ਵਿਗਿਆਨਕ ਸਰਵੇਖਣ ਦੇ ਮੁਤਾਬਕ ਸੱਤ ਪੁਆਇੰਟ ਜ਼ੀਰੋ ਤੀਬਰਤਾ ਦੇ ਇਸ ਭੂਚਾਲ ਤੋਂ ਬਾਅਦ ਕੈਲੀਫੋਰਨੀਆ ਦੇ ਘੱਟੋ-ਘੱਟ ਪੰਜ ਪੁਆਇੰਟ ਤਿੰਨ ਕਰੋੜ ਲੋਕਾਂ ਨੂੰ ਸੁਨਾਮੀ ਦਾ ਖਤਰਾ ਹੈ ਤੇ ਯੂ ਐਸ ਜੀ ਏ ਦੇ ਅੰਦਾਜ਼ਾ ਲਗਾਇਆ ਹੈ ਕਿ ਲਗਭਗ ਇੱਕ ਪੁਆਇੰਟ ਤਿੰਨ ਮਿਲੀਅਨ ਲੋਕ ਉਹਨਾਂ ਖੇਤਰਾਂ ਦੇ ਵਿੱਚ ਰਹਿੰਦੇ ਸਨ ਜਿੱਥੇ ਉਹਨਾਂ ਨੇ ਭੂਚਾਲ ਮਹਿਸੂਸ ਕੀਤਾ ਹੋ ਸਕਦਾ ਹੈ। ਸਾਂਤਾ ਕਰੂਜ਼ ਖੇਤਰ ਦੇ ਵਿੱਚ ਰਾਸ਼ਟਰੀ ਮੌਸਮ ਸੇਵਾ ਦੁਆਰਾ ਸੁਨਾਮੀ ਦੀ ਚੇਤਾਵਨੀ ਜਾਰੀ ਕਰਦੇ ਕਿਹਾ ਗਿਆ ਹੈ ਕਿ ਜ਼ਬਰਦਸਤ ਲਹਿਰਾਂ ਤੁਹਾਡੇ ਨੇੜੇ ਦੇ ਤੱਟਵਰਤੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਤੁਸੀਂ ਖੇਤਰ ਦੇ ਵਿੱਚ ਹੋ ਤੇ ਤੱਟਵਰਤੀ ਖੇਤਰਾਂ ਤੋਂ ਦੂਰ ਰਹੋ, ਉੱਚੀਆਂ ਥਾਵਾਂ ਤੇ ਜਾਓ ਅਤੇ ਤੱਟ ਤੋਂ ਦੂਰ ਰਹੋ ਜਦ ਤੱਕ ਸਥਾਨਕ ਅਧਿਕਾਰੀ ਤੁਹਾਨੂੰ ਵਾਪਸ ਜਾਣ ਦਾ ਨਿਰਦੇਸ਼ ਨਹੀਂ ਦਿੰਦੇ।
ਅਮਰੀਕਾ ਦਾ ਕੈਲੀਫੋਰਨੀਆ ਸ਼ਹਿਰ ਭੂਚਾਲ ਦੇ ਤੇਜ਼ ਝਟਕਿਆਂ ਦੇ ਨਾਲ ਹਿੱਲ ਗਿਆ ਹੈ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਸੱਤ ਮਾਪੀ ਗਈ ਹੈ ਤੇ ਸੰਯੁਕਤ ਰਾਜ ਭੂ ਵਿਗਿਆਨਕ ਸਰਵੇਖਣ ਨੇ ਭੂਚਾਲ ਦੀ ਪੁਸ਼ਟੀ ਕੀਤੀ ਹੈ, ਜਿਸ ਦਾ ਕੇਂਦਰ ਫੈਰਨਡੇਲ ਦੇ ਪੱਛਮ ਦੱਖਣ ਪੱਛਮ ਦੇ ਵਿੱਚ ਲਗਭਗ ਸੌ ਕਿਲੋਮੀਟਰ ਦੀ ਡੂੰਘਾਈ 'ਚ ਸਥਿਤ ਸੀ। ਇੰਨੀ ਜ਼ਿਆਦਾ ਤੀਬਰਤਾ ਵਾਲੇ ਭੂਚਾਲ ਕਾਰਨ ਸਮੁੰਦਰ 'ਚ ਸੁਨਾਮੀ ਆਉਣ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਅਮਰੀਕੀ ਭੂਚਾਲ ਵਿਗਿਆਨੀਆਂ ਮੁਤਾਬਕ ਵੀਰਵਾਰ ਦੇਰ ਰਾਤ ਕੈਲੀਫੋਰਨੀਆ ਦੇ ਤੱਟ ਉੱਤੇ ਜ਼ਬਰਦਸਤ ਭੂਚਾਲ ਆਇਆ, ਜਿਸ ਕਾਰਨ ਸਮੁੰਦਰ 'ਚ ਸੁਨਾਮੀ ਦਾ ਖਤਰਾ ਹੈ। ਹੋਨੋਲੁਲੂ ਦੇ ਵਿੱਚ ਰਾਸ਼ਟਰੀ ਮੌਸਮ ਸੇਵਾ ਦੇ ਸੁਨਾਮੀ ਚੇਤਾਵਨੀ ਕੇਂਦਰ ਦੁਆਰਾ ਚੇਤਾਵਨੀ ਜਾਰੀ ਕੀਤੀ ਗਈ ਸੀ ਅਤੇ ਕਿਹਾ ਗਿਆ ਸੀ ਕਿ ਇੱਕ ਖਤਰਨਾਕ ਸੁਨਾਮੀ ਭੂਚਾਲ ਦੇ ਕੇਂਦਰ ਦੇ ਤਿੰਨ ਸੌ ਕਿਲੋਮੀਟਰ ਦੇ ਅੰਦਰ ਬੀਚਾਂ ਦੇ ਨਾਲ ਟਕਰਾ ਸਕਦੀ ਹੈ। ਹਾਲਾਂਕਿ ਫਿਲਹਾਲ ਕਿਸੇ ਵੀ ਖੇਤਰ 'ਚ ਕੋਈ ਲਹਿਰ ਨਹੀਂ ਹੈ, ਪਰ ਬੀਚ ਦੇ ਨੇੜੇ ਰਹਿਣ ਵਾਲੇ ਲੋਕਾਂ ਨੂੰ ਚੌਕਸ ਰਹਿਣਾ ਚਾਹੀਦਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਭੂਚਾਲ ਦੇ ਝਟਕੇ ਇੰਨੇ ਜ਼ਬਰਦਸਤ ਸਨ ਕਿ ਇਮਾਰਤਾਂ ਹਿੱਲ ਗਈਆਂ, ਘਰਾਂ ਅਤੇ ਸੜਕਾਂ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਨਜ਼ਰ ਆਈਆਂ। ਭੂਚਾਲ ਦੇ ਝਟਕੇ ਸਾਨ ਫਰਾਂਸਿਸਕੋ ਤੱਕ ਮਹਿਸੂਸ ਕੀਤੇ ਗਏ। ਇੱਕ ਹੋਰ ਭੂਚਾਲ ਦੇ ਖਤਰੇ ਨੂੰ ਵੀ ਮਹਿਸੂਸ ਕਰਦੇ ਹੋਏ ਸੈਨ ਫਰਾਂਸਿਸਕੋ ਦੇ ਏਰੀਆ ਰੈਪਿਡ ਟ੍ਰਾਂਜ਼ਿਟ ਡਿਸਟ੍ਰਿਕਟ ਨੇ ਸਾਨ ਫਰਾਂਸਿਸਕੋ ਅਤੇ ਓਕਲੈਂਡ ਵਿਚਕਾਰ ਸੁਰੰਗ ਰਾਹੀਂ ਵਾਹਨਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਹੈ, ਜੋ ਸਮੁੰਦਰ ਦੇ ਹੇਠਾਂ ਪਾਣੀ ਦੇ ਹੇਠਾਂ ਬਣੀ ਹੈ।
ਜ਼ਿਕਰਯੋਗ ਹੈ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਭੂਚਾਲ ਵਿਗਿਆਨੀ ਲੂਸੀ ਜੋਨਸ ਦਾ ਕਹਿਣਾ ਹੈ ਕਿ ਸੱਤ ਤੀਬਰਤਾ ਦੇ ਭੂਚਾਲ ਦੇ ਨਾਲ ਕੈਲੀਫੋਰਨੀਆ ਦੇ ਪੱਛਮੀ ਤੱਟ ਉੱਤੇ ਰਹਿਣ ਵਾਲੇ ਪੰਜ ਪੁਆਇੰਟ ਤਿੰਨ ਮਿਲੀਅਨ ਲੋਕਾਂ ਦੇ ਲਈ ਖਤਰਾ ਹੈ, ਕਿਉਂਕਿ ਭੂਚਾਲ ਇੰਨਾ ਜ਼ਬਰਦਸਤ ਸੀ ਕਿ ਇਹਨਾਂ ਦੇ ਝਟਕਿਆਂ ਦੇ ਸਾਨ ਫਰਾਂਸਿਸਕੋ ਦੱਖਣ ਵੱਲ ਦੋ ਸੌ ਸੱਤਰ ਮੀਲ ਤੱਕ ਮਹਿਸੂਸ ਕੀਤੇ ਗਏ ਤੇ ਲੋਕਾਂ ਦੇ ਕਈ ਸਕਿੰਟਾਂ ਤੱਕ ਰੋਲਿੰਗ ਸਪੀਡ ਮਹਿਸੂਸ ਕੀਤੀ ਤੇ ਭੂਚਾਲ ਆਉਂਦੇ ਹੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ। ਚੇਤਾਵਨੀ ਕੈਲੀਫੋਰਨੀਆ ਦੇ ਉੱਤਰ ਦੇ ਵਿੱਚ ਮੋਂਟੇਬੀ ਬੇ ਤੋਂ ਓਰੇਗਨ ਤੱਕ ਲਗਭਗ ਪੰਜ ਸੌ ਮੀਲ ਯਾਨੀ ਕਿ ਅੱਠ ਸੌ ਪੰਜ ਕਿਲੋਮੀਟਰ ਦੇ ਖੇਤਰ ਨੂੰ ਕਵਰ ਕਰਦੀ ਹੈ। Bureau report, channel Punjabi.